ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਪੁਰਸਹੁ ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ, ਸੱਜਣ ਸੱਚਾ ਪਾਤਸ਼ਾਹ। ਸਿਰ ਸ਼ਾਹਾਂ ਦੇ ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਪੰਜਵਾਂ। ਮਨ ਮਹਿ ਸਤਿਗੁਰ ਧਿਆਨ ਧਰ, ਦ੍ਰਿੜਿਓ ਗਿਆਨ ਮੰਤਰ ਹਰਿ ਨਾਮ, ਪ੍ਰਭ ਜੀਉ ਮਾਇਆ ਕਰ। ਮਨ ਮਹਿ ਸਤਿਗੁਰ ਧਿਆਨ ਧਰ, ਦ੍ਰਿੜਿਓ ਗਿਆਨ ਮੰਤਰ ਹਰਿ ਨਾਮ, ਪ੍ਰਭ ਜੀਉ ਮਾਇਆ ਕਰ। ਰਹਾਉ। ਕਾਲ ਜਾਲ ਅਰ ਮਹਾ ਜੰਜਾਲ, ਛੁਟ ਕੇ ਜਮਹਿ ਡਰ। ਆਇਓ ਦੁਖ ਹਰਣ ਸ਼ਰਨ ਕਰੁਣਾ ਪਤ, ਗਹਿਓ ਚਰਨ ਆਸਰ। ਨਵ ਰੂਪ ਭਇਓ ਸਾਧ ਸੰਗ, ਭਵ ਨਿਧ ਪਾਰ ਪਰ। ਅਪਿਓ ਪੀਓ ਗਤ ਥੀਓ ਭਰਮ, ਕਹੋ ਨਾਨਕ ਅਜਰ ਜਰ। ਨਵ ਰੂਪ ਭਇਓ ਸਾਧ ਸੰਗ, ਭਵ ਨਿਧ ਪਾਰ ਪਰ। ਅਪਿਓ ਪੀਓ ਗਤ ਥੀਓ ਭਰਮ, ਕਹੋ ਨਾਨਕ ਅਜਰ ਜਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ। ਦੇਗ ਤੇਗ ਫਤਿਹ। ਗੁਰ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।